ਨਹੀਂ, ਜੇ ਹੁਣ ਕੋਈ ਕਲੋਨੀ ਵਾਲਾ ਕਲੋਨੀ ਬਣਾਉਂਦਾ ਆ ਕੇ ਜਾਂ ਹਾਈਵੇ ਬਣਦਾ, ਉਹਦੇ ਨਾਲ ਰੌਣਕ ਲੱਗਦੀ ਹੈ, ਤੁਹਾਡੀ ਜਗ੍ਹਾ ਖਰੀਦੀ ਜਾਂਦੀ ਹੈ ਚੰਗੇ ਭਾਅ ਪਰ, ਤਾਂ ਉਹਦੇ 'ਚ ਨੁਕਸਾਨ ਕਿਆ ਤੁਹਾਨੂੰ?
ਨਾ ਜੀ, ਨੁਕਸਾਨ ਹੀ ਨੁਕਸਾਨ ਹੈ ਸਾਨੂੰ ਤਾਂ। ਇਮਾ ਫਾਇਦਾ ਕਿਸਾਨ ਨੂੰ ਫਾਇਦਾ ਨਹੀਂ। ਆ ਹੁਣ ਪਈ ਆ ਚੰਡੀਗੜ੍ਹ ਆਬਾਦੀ ਆਉਂਦੀ ਇਹਨਾਂ ਨੂੰ, ਕਿਸਾਨ ਤਾਂ ਉੱਜੜ ਗਿਆ।
ਆ ਗਈ। ਚੰਡੀਗੜ੍ਹ ਤਾਂ ਆ ਗਈ ਇੱਧਰ ਨੂੰ।
ਹਾਂ, ਕਿਸਾਨ ਤਾਂ ਉੱਜੜ ਗਿਆ, ਪੈਸੇ ਹੋ ਗਏ, ਨਿਆਣੇ ਨੇ ਗੱਡੀਆਂ ਲੈ ਲਈਆਂ, ਬਾਕੀ ਨਸ਼ੇ ਗੌਰਮਿੰਟ ਬਕਾ ਰਹੀ ਹੈ ਮਿਲ ਮਿਲਾ ਕੇ। ਸਾਡੇ ਤਾਂ ਨਿਆਣੇ ਪਰਤੇ ਜਿੱਦਣ ਉਹਨਾਂ ਨੂੰ ਐ ਨਿਕਲਦੇ, ਜਦੇ ਮੁੰਡਾ ਕਹਿੰਦਾ ਲੈ ਗੱਡੀ ਠਾਰ, ਬਾਪੂ ਦਾ ਡੰਡਾ ਅੜਾ ਦਿੰਦਾ। ਬਾਪੂ ਕਿਆ ਕਰੇ?
ਉਹ ਗੱਡੀਆਂ ਨਹੀਂ ਚਾਹੀਦੀਆਂ ਤੁਹਾਨੂੰ?
ਸਾਨੂੰ ਨਹੀਂ ਗੱਡੀਆਂ ਦੀ ਲੋੜ। ਸਾਡੇ ਪਾ ਹੈਗੀ ਜਿਹੜੀ ਇੱਕ ਅੱਧੀ ਹੈਗੀ ਮੋਟਰਸਾਈਕਲ ਹੈਗੇ, ਸਾਨੂੰ ਇੱਕ ਨੇ ਚੰਗੇ ਇਹਨਾਂ ਰੋਡਾਂ ਤੇ। ਇਹਦਾ ਆਪਣਾ ਫਾਇਦਾ, ਆਪਣਾ ਵਪਾਰ ਸੋਚਦੇ, ਪੰਜਾਬ ਨੂੰ ਤਬਾਹ ਕਰਨਾ।
ਜਿਹੜਾ ਹੁਣ ਜਿੱਦਾਂ ਖਰੜ ਦੇ ਆਲੇ ਦੁਆਲੇ ਖੇਤ ਸੀਗੇ, ਉਹ ਖੇਤਾਂ ਵਿੱਚ ਬਣ ਗਈਆਂ ਵੱਡੀਆਂ ਵੱਡੀਆਂ ਇਮਾਰਤਾਂ, ਉੱਥੇ ਜਗਮਗ ਜਗਮਗ ਹੋਣ ਲੱਗ ਗਈ।
ਹਾਂਜੀ, ਹਾਂਜੀ,
ਪਰੰਤੂ ਤੁਸੀਂ ਕਹਿੰਦੇ ਆ ਵੀ ਉਹ ਸਾਨੂੰ ਨਹੀਂ ਚਾਹੀਦੀ ਇੱਧਰਲੇ ਪਾਸੇ, ਹੁਣ ਤਾਂ ਇੱਧਰਲੇ ਪਾਸੇ ਚੰਡੀਗੜ੍ਹ ਤੋਂ ਉਰੇ ਤੱਕ ਪਹੁੰਚ ਗਈ।
ਬਾਜੀ, ਉਹਨਾਂ ਦਾ ਤਾਂ ਦੀਵਾ ਬਲ ਗਿਆ, ਸਾਡਾ ਤਾਂ ਦੀਵਾ ਬੁਝ ਗਿਆ। ਉਹਨਾਂ ਦੀ ਤਾਂ ਲਾਈਟ ਬਲ ਗਈ, ਜਿਮੀਦਾਰ ਦਾ ਦੀਵਾ ਬੁਝ ਗਿਆ। ਅਸੀਂ ਤਾਂ ਸਾਰੀ ਪੰਜ ਪੁਸ਼ਤਾਂ ਤਾਂ ਮੈਨੂੰ ਦੇਖਦਿਆਂ ਨੂੰ ਹੋ ਗਈਆਂ। 20 ਸਾਲ ਦੀ ਪੁਸ਼ਤ ਹੁੰਦੀ, 85 ਸਾਲ ਹੋ ਗਏ। ਪੰਜ ਪੁਸ਼ਤਾਂ ਦੀ ਅਸੀਂ ਫਿਰ ਖੇਡ ਖੇਡਦੇ, ਕੁੜੀਆਂ ਵੀ ਵਿਆਹੁੰਦੇ, ਭੋਗ ਵੀ ਪਾਉਂਦੇ, ਦਾਨ ਵੀ ਕਰਦੇ ਐ, ਦਾਣੇ ਵੀ ਦਿੰਦੇ ਗੁਰਦੁਆਰੇ, ਹਰੇਕ ਥਾਂ ਦਾਨ ਕਰਦੇ ਜਿੰਨਾ ਕੁ ਸਾਤੇ ਜਿਮੀਦਾਰ ਤੇ ਸਰਦਾ ਹੈ। ਅਸੀਂ ਕਿੱਥੇ ਤੇ ਖਾਊਂਗੇ?
ਉਹ ਜਗ੍ਹਾ ਹੁਣ ਵਿਕ ਗਈ, ਉਹਦੇ ਪੈਸੇ ਉਹਨਾਂ ਨੂੰ ਦੇ ਤੇ, ਤੇ ਤੂੰ ਕਹਿੰਦਾ ਵੀ ਨੁਕਸਾਨ ਹੋ ਗਿਆ।
ਹਾਂਜੀ, ਹਾਂਜੀ,
ਨੁਕਸਾਨ ਕਿੱਦਾਂ ਹੋ ਗਿਆ?
ਮੈਂ ਤੁਹਾਨੂੰ ਜੀ ਇੱਕ ਗੱਲ ਨਿਬੇੜਤੀ ਵੀ ਜ਼ਮੀਨ ਦਾ ਤਾਂ ਮੁੱਲ ਹੀ ਨਹੀਂ, ਜ਼ਮੀਨ ਦੇ ਪੈਸੇ ਦੇ ਦਿੱਤੇ, ਹੁਣ ਤਾਂ ਅਸਮਾਨ ਵਿਕ ਰਿਹਾ।
ਉਹ ਕਿੱਦਾਂ?
ਉਹ ਅਸਮਾਨ ਵਿਕਦਾ, 30-30 ਮੰਜ਼ਲਾਂ ਖੜੀਆਂ ਕਰਤੀਆਂ, 25-25, 24-24, ਉਹਨਾਂ ਦੇ ਪੈਸੇ ਦੇ ਦਿੱਤੇ ਜ਼ਿਮੀਦਾਰ ਨੂੰ ਉਹਨਾਂ ਨੇ, ਉਹਨਾਂ ਧਰਤੀ ਦੇ ਪੈਸੇ ਦੇ ਦਿੱਤੇ ਇੱਕ ਕਨਾਲ ਦੇ। ਕਨਾਲ ਮਾ 6-6 ਮਰਲੇ ਦੀਆਂ, 4-4 ਮਰਲੇ ਦੀਆਂ ਚਾਰ ਕੋਠੀਆਂ ਪੈ ਜਾਣੀਆਂ, ਉੱਪਰ ਕਿੰਨੇ 30 ਮੰਜ਼ਲਾਂ ਜਾਣੀਆਂ, ਫਿਰ ਉਹਨਾਂ ਦੇ ਪੈਸੇ ਤਾਂ ਹੀ ਦਿੱਤੇ। ਪੈਸਿਆਂ ਦਾ ਤਾਂ ਥੋੜੇ ਚਿਰ ਦੇ ਝੂਟਾ ਹੈ, ਸਾਲ ਦੋ ਸਾਲ ਮੈਂ ਤਾਂ ਮੁੱਕ ਜਾਣੇ। ਕੀ ਇਹਨਾਂ ਕੰਮ ਨਹੀਂ ਕਰਨਾ, ਅਸਮਾਨ ਵੇਚ ਲਏ, ਜ਼ਮੀਨ ਦਾ ਜਿਮੀਦਾਰ ਤੇ ਲੈ ਲਈ, ਇਹਦਾ ਬੌਲਾ ਹੈ,
ਉਹਨੂੰ ਨਹੀਂ ਪਤਾ ਲੱਗਿਆ ਕਿਆ ਹੋ ਗਿਆ ਮੇਰੇ ਨਾਲ।
ਕਿਆ ਹੋ ਗਿਆ। ਇੱਕ ਹੋਰ ਗੱਲ ਦੱਸਦਾ ਤੁਹਾਨੂੰ, ਇਹਨੂੰ ਮਹਾਜਨ ਜਾਤ ਹੈ, ਇਹਨੂੰ 50 ਸਾਲ ਪਹਿਲਾਂ ਅਕਲ ਆਉਂਦੀ, ਪਹਿਲਾਂ ਸੋਚਣ ਦਾ ਵੀ ਆਹ ਕੰਮ ਮੈਂ ਕਿਹੜਾ ਕਰਨਾ।
ਹੂੰ ਹੂੰ।
ਮੁਸਲਮਾਨ ਮੌਕੇ ਪਰ ਜਿਮੀਦਾਰ ਜਾਂ ਕੰਮ ਵਿਗੜ ਜਾਂਦਾ ਨਾ, ਬਾਅਦ ਮਾ ਸੋਚਦਾ, ਉਹ ਮੈਂ ਮਕਾਨ ਦਾ ਮੂੰਹ ਕਿੱਧਰ ਨੂੰ ਕਰ ਲਿਆ, ਆਹ ਖੁਰਲੀ ਕਿੱਧਰ ਕਰ ਲਈ, ਆਹ ਰਸੋਈ ਗਲਤ ਪਾ ਲਈ।
ਉਹ ਬਾਅਦ ਚ ਗੱਲਾਂ ਕਰਦਾ।
ਉਹ ਬਾਅਦ ਮਾ ਇਹਦਾ ਅਕਲ ਨਹੀਂ ਮੈਨੀ।
ਹਾਂਜੀ ਬਾਪੂ ਜੀ।
ਹਾਂਜੀ।
ਬਚਨਾ ਬਾਪੂ ਹੈ?
ਹਾਂ, ਗੁਰਬਚਨ ਸਿੰਘ।
ਨਾ, ਕਹਿੰਦੇ ਤਾਂ ਬਚਨੇ ਦੀ ਮੋਟਰ ਹੈ।
ਬਚਨਾ ਬਾਪੂ ਕਹਿੰਦੇ ਹੂੰ। ਅੱਲ ਪੈ ਗਈ, ਪਰ ਨਾਂ ਮੇਰਾ ਗੁਰਬਚਨ ਸਿੰਘ ਹੈ।
ਗੁਰਬਚਨ ਸਿੰਘ, ਪਿੰਨੀ ਵਾਲਾ ਵੀ ਕਹਿੰਦੇ ਆ ਤੁਹਾਨੂੰ।
ਉਹ ਤਾਂ ਦਿੱਲੀ ਤੇ ਪੈ ਗਿਆ।
ਹੈਂ, ਕਿਸਾਨੀ ਅੰਦੋਲਨ ਮਾ?
ਹਾਂ, ਦਿੱਲੀ, ਦਿੱਲੀ।
ਹੋਰ ਕਿਆ ਹਾਲ ਚਾਲ ਹੈ? ਘਰ ਪਰਿਵਾਰ ਸਭ ਵਧੀਆ?
ਬਹੁਤ ਵਧੀਆ ਜੀ।
ਹੁਣ ਤਾਂ ਮੌਜਾਂ ਬਣ ਗਈਆਂ, ਹੁਣ ਤਾਂ ਨਿਕਲੀ ਜਾ ਰਹੇ, ਹਾਈਵੇ ਨਿਕਲ ਰਹੇ ਪਿੰਡਾਂ ਵਿੱਚ ਤੇ।
ਹਾਂ।
ਹੁਣ ਤਾਂ ਠੀਕ ਹੋ ਗਿਆ ਕੰਮ ਕਿ ਨਹੀਂ?
ਇਹ ਤਾਂ ਜੀ, ਇਹਨਾਂ ਨੇ ਸਾਡੇ ਤਾਂ ਇਹਨਾਂ ਨੇ ਕਾਣ ਕਰ ਦੇਣਾ, ਹਾਈਵੇ ਕਾਹਦੇ? ਇਹ ਤਾਂ ਸਾਨੂੰ ਲੈ ਕੇ ਬਹਿ ਜੂਗੇ।
ਉਹ ਕਾਹਨੂੰ ਯਾਰ, ਸਰਕਾਰਾਂ ਬਣਾ ਰਹੀਆਂ, ਫਾਇਦੇ ਦੀ ਗੱਲ ਹੈ ਤੁਹਾਡੇ ਦੀ।
ਯਾਰ, ਤੁਸੀਂ ਕਿਹਾ ਜਿਹਾ ਸਵਾਲ ਕਰਦੇ ਇਹਨਾਂ ਨੇ, ਲਾ ਲਾ ਕੇ ਜੰਗਲ ਕਿੱਕਰਾਂ ਲਾ ਕੇ ਇਹਨਾਂ ਮਤਲਬ ਗਊਆਂ ਰਹਿਣ ਲੱਗ ਜਾਣੀਆਂ, ਗਿੱਦੜ ਬਘਿਆੜ ਲੱਗ ਜਾਣੇ ਰਹਿਣ, ਨੀਲ ਗਊਆਂ ਲੱਗ ਜਾਣੀਆਂ ਰਹਿਣ।
ਨਹੀਂ, ਜਿਹੜੇ ਹਾਈਵੇ ਨਿਕਲ ਰਹੇ ਹੈ, ਇਹਦਾ ਮੁਆਵਜ਼ਾ ਵੀ ਤਾਂ ਦਿੰਦੀ ਸਰਕਾਰ।
ਮੁਆਵਜ਼ਾ ਨਾਲੇ ਜ਼ਮੀਨ ਨਾ ਜੀ, ਤਰੱਕੀ ਤੇ ਮੁਆਵਜ਼ਾ ਸਾਨੂੰ ਨਾ ਮਿਲ ਰਹੀ ਹੈ, ਜਿੰਨੇ ਦੀ ਜ਼ਮੀਨ ਹੈ, ਜ਼ਮੀਨ ਦੀ ਤਾਂ ਕੀਮਤ ਹੈ ਨਹੀਂ, ਇਹਦਾ ਮੁੱਲ ਹੈ ਨਹੀਂ ਜ਼ਮੀਨ ਦਾ।
ਤਰੱਕੀ ਹੋਊਗੀ ਦੇਸ਼ ਦੀ।
ਮਿੰਜੇ ਜਿੰਨਾ ਜ਼ਮੀਨ ਦਾ ਮੁੱਲ ਨਹੀਂ, ਇੱਕ ਮਿੰਜਾ ਡਹਿ ਜਾਏ। ਤੁਸੀਂ ਬੰਬੇ, ਕਲਕੱਤੇ, ਦਿੱਲੀ ਦੇਖਿਆ ਕਿਆ ਕੀਮਤਾਂ? ਉਹ ਕੰਮ ਉਰਾ ਇਹ ਕਰਨਾ ਚਾਹੁੰਦੇ। ਇਹਨਾਂ ਨੇ ਲੈ ਕੇ ਸਾਤੇ 3-3 ਕਰੋੜ ਨੂੰ, 2-2 ਕਰੋੜ ਨੂੰ ਸਰਕਾਰੀ ਰੇਟ ਪਰ ਜਾ ਕੇ ਆਪਣੀਆਂ ਪਾ ਲੈਣੇ ਮਕਾਨ, ਇਹ ਹਾਈਵੇ ਕਰ ਲੈਣੇ ਆਪਣੇ ਫਾਇਦੇ ਖਾਤਰ।
ਨਹੀਂ, ਹਾਈਵੇ ਬਣੂਗਾ, ਕਲੋਨੀਆਂ ਬਣੂਗੀਆਂ, ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਇਮਾਰਤਾਂ ਬਣੂਗੀਆਂ ਤਾਂ ਤਰੱਕੀ ਹੋਇਆ।
ਇਹ ਤਰੱਕੀ ਕਾਹਦੀ ਜੀ? ਇਹਨਾਂ ਨੇ ਤਾਂ ਭੱਠਾ ਬਿਠਾ ਲੈਣਾ ਸਾਰਾ, ਜਿਮੀਦਾਰ ਨਹੀਂ ਛੱਡਣਾ ਇਹਨਾਂ ਨੇ, ਪੰਜਾਬ ਮਾਰਨਾ ਇਹਨਾਂ ਨੇ।
ਉਹ ਕਿੱਦਾਂ?
ਆ ਕਿੱਦਾਂ ਹੀ ਹੈ ਜੇ ਹਾਈਵੇ ਕਰਤੇ, ਸਾਰੀ ਜ਼ਮੀਨ ਜੁਦੀ ਆ ਗਈ। 20-20 ਗੱਠੇ ਚ ਜਿਹੜੀ ਦੋ ਫਾਰ ਜ਼ਮੀਨ ਕਰਤੀ, ਗੱਭੇ ਨੂੰ ਕਰਤੀ, ਛੌਰੇ ਵਿੱਚ ਸਾਡਾ ਫਸਲ ਨਹੀਂ ਹੋਣੀ। ਫਿਰ ਉੱਪਰ ਇਹਨਾਂ ਨੇ ਜਾਨਵਰਾਂ ਨੇ ਨਾ, ਸੂਰਾਂ ਨੇ ਆ ਜਾਣਾ, ਆ ਰਾਮ ਗਊਆਂ ਨੇ ਆ ਜਾਣਾ।
ਉਹ ਤਾਂ ਜਗਮਗ ਜਗਮਗ ਲਾਈਟਾਂ ਜਗੂਗੀਆਂ, ਵਧੀਆ ਐਨ ਪੁਲ ਬਣੂਗੇ ਤਗੜੇ।
ਲਾਈਟਾਂ ਨੂੰ ਅਸੀਂ ਚੱਕਣਾ ਜਾਂ ਖਾਣੇ ਜੋਗੇ ਸਾਡੇ ਦਾਣੇ ਹੀ ਨਾ ਹੋਏ। ਅਸੀਂ ਤਾਂ ਜ਼ਮੀਨ ਪਰ ਬੈਠੇ, ਜ਼ਿਮੀਂਦਾਰ ਉਹ ਹੈ ਜੀ, ਪਾ 2 ਵਿੱਘੇ, 4 ਵਿੱਘੇ ਆਪਣਾ ਗੁਜ਼ਾਰਾ ਕਰ ਰਿਹਾ, ਸਾਰੀ ਉਮਰ ਹੋ ਗਈ ਇਸ ਪਰ ਮੌਜਾਂ ਕਰਦਾ, ਵਿਆਹ ਵੀ ਇਸ ਪਰ ਕਰੇ, ਕਦੀ ਕੇ ਤਕਾਵੀ ਲੈ ਲਈ, ਕਦੀ ਕਰਜ਼ਾ ਲੈ ਲਿਆ, ਇਸੀ ਪਰ ਖੇਲ ਖੇਲਦਾ।
ਨਹੀਂ, ਜੇ ਹੁਣ ਕੋਈ ਕਲੋਨੀ ਵਾਲਾ ਕਲੋਨੀ ਬਣਾਉਂਦਾ ਆ ਕੇ ਜਾਂ ਹਾਈਵੇ ਬਣਦਾ, ਉਹਦੇ ਨਾਲ ਰੌਣਕ ਲੱਗਦੀ ਹੈ, ਤੁਹਾਡੀ ਜਗ੍ਹਾ ਖਰੀਦੀ ਜਾਂਦੀ ਹੈ ਚੰਗੇ ਭਾਅ ਪਰ, ਤਾਂ ਉਹਦੇ 'ਚ ਨੁਕਸਾਨ ਕਿਆ ਤੁਹਾਨੂੰ?
ਨਾ ਜੀ, ਨੁਕਸਾਨ ਹੀ ਨੁਕਸਾਨ ਹੈ ਸਾਨੂੰ ਤਾਂ। ਇਮਾ ਫਾਇਦਾ, ਕਿਸਾਨ ਨੂੰ ਫਾਇਦਾ ਨਹੀਂ। ਆ ਹੁਣ ਪਈ ਆ ਚੰਡੀਗੜ੍ਹ ਆਬਾਦੀ ਆਉਂਦੀ ਉਹਨਾਂ ਨੂੰ।
ਆ ਗਈ।
ਕਿਸਾਨ ਤਾਂ ਉੱਜੜ ਗਿਆ।
ਚੰਡੀਗੜ੍ਹ ਤਾਂ ਆ ਗਈ ਇੱਧਰ ਨੂੰ।
ਹਾਂ, ਕਿਸਾਨ ਤਾਂ ਉੱਜੜ ਗਿਆ, ਪੈਸੇ ਹੋ ਗਏ, ਨਿਆਣੇ ਨੇ ਗੱਡੀਆਂ ਲੈ ਲਈਆਂ, ਬਾਕੀ ਨਸ਼ੇ ਗੌਰਮਿੰਟ ਬਕਾ ਰਹੀ ਹੈ ਮਿਲ ਮਿਲਾ ਕੇ। ਸਾਡੇ ਤਾਂ ਨਿਆਣੇ ਪਰਤੇ, ਜਿੱਦਣ ਉਹਨਾਂ ਨੂੰ ਐ ਨਿਕਲਦੇ, ਜਦੇ ਮੁੰਡਾ ਕਹਿੰਦਾ, "ਲੈ ਗੱਡੀ ਠਾਰ।"
ਬਾਪੂ ਦਾ ਡੰਡਾ ਅੜਾ ਦਿੰਦਾ। ਬਾਪੂ ਕਿਆ ਕਰੇ? ਅਸੀਂ ਤਾਂ ਸਿਆਣੇ ਹੈ। ਜਾਂ ਮੁੰਡੇ ਪਾ ਪੈਸੇ ਆ ਜਾਣੇ, ਉਹਨਾਂ ਕਹਿਣਾ ਤਿੰਨ ਮੁੰਡੇ ਤਿੰਨੇ ਗੱਡੀਆਂ ਮੰਗੂ, ਦੋਵੇਂ ਪੋਤੇ ਮੰਗੂ ਮੇਰੇ। ਮੇਰੀ ਤਾਂ ਜਾਇਦਾਦ ਗਈ।
ਤੁਸੀਂ ਕਹਿੰਦੇ ਆ ਵੀ ਪੈਸਾ ਨਾ ਆਵੇ, ਜ਼ਮੀਨ ਰਹੇ ਸਾਡੇ ਕੋਲ ਤੇ ਅਸੀਂ ਰੋਟੀ ਪਾਣੀ ਖਾਈਏ।
ਸਾਡੇ ਅਸੀਂ ਰੋਟੀ ਪਾਣੀ ਖਾਈ ਜਾਣਾ। ਸਾਡੇ ਕਿੰਨੀਆਂ ਪੋਸਟਾਂ ਤੇ ਆ ਗਏ, ਪੰਜ ਚਾਰ ਪੰਜ ਪੋਸਟਾਂ ਤਾਂ ਮੈਂ ਦੇਖ ਲਈਆਂ।
ਗੱਡੀਆਂ ਨਹੀਂ ਚਾਹੀਦੀਆਂ ਤੁਹਾਨੂੰ?
ਸਾਨੂੰ ਨਹੀਂ ਗੱਡੀਆਂ ਦੀ ਲੋੜ। ਸਾਡੇ ਪਾ ਹੈਗੀ ਜਿਹੜੀ ਇੱਕ ਅੱਧੀ ਹੈਗੀ ਮੋਟਰਸਾਈਕਲ ਹੈਗੇ, ਸਾਨੂੰ ਇੱਕ ਨੇ ਚੰਗੇ ਇਹਨਾਂ ਰੋਡਾਂ ਤੇ। ਇਹਦਾ ਆਪਣਾ ਫਾਇਦਾ, ਆਪਣਾ ਵਪਾਰ ਸੋਚਦੇ, ਪੰਜਾਬ ਨੂੰ ਤਬਾਹ ਕਰਨਾ। ਹਰ 10 ਮੀਲ ਪਰ ਰੋਡ ਕੱਢਤਾ, ਹਰ 10 ਮੀਲ ਪਰ ਰੋਡ ਕੱਢਤਾ।
ਤੁਸੀਂ ਕਿਆ ਕਹਿੰਦੇ ਆ?
ਇਹ ਮੇਰਾ ਪਿੰਡ ਸਲੇਮਪੁਰ ਹੈ ਜੀ।
ਅੱਛਾ।
ਸਾਡੀ ਜ਼ਮੀਨ ਦੇ ਵਿੱਚ ਨੂੰ ਨਹਿਰ ਅਕਵਾਇਰ ਹੋਈ ਸੀ।
ਹਾਂ। ਅੱਛਾ।
ਉਹ ਹੈ ਤਾਂ ਖੈਰ 20-25 ਸਾਲ ਪਹਿਲਾਂ ਦੀ ਗੱਲ।
ਹਾਂ।
ਪਰ ਸਾਨੂੰ ਉਸ ਟਾਈਮ ਬਿਲਕੁਲ ਨਾ ਦੇ ਬਰਾਬਰ ਪੈਸੇ ਮਿਲੇ।
ਹਾਂ।
62,000 ਕਿੱਲੇ ਦਾ ਮਿਲਿਆ। ਫਿਰ ਕੇਸ ਪਾਇਆ, ਕੇਸ 2 ਸਾਲ ਚੱਲਦਾ ਰਿਹਾ, ਫਿਰ 10,000 ਫਿਰ ਮਿਲਿਆ। 62,000 ਤੇ 10,000 ਕਿੰਨੇ ਹੋਏ? 72,000 ਹੋਇਆ।
72 ਹੋਇਆ।
ਨਹੀਂ, ਉਹ ਮਤਲਬ ਕਿ ਜਿਹੜਾ ਹੁਣ ਜਿੱਦਾਂ ਖਰੜ ਦੇ ਆਲੇ ਦੁਆਲੇ ਖੇਤ ਸੀਗੇ, ਉਹ ਖੇਤਾਂ ਵਿੱਚ ਬਣ ਗਈਆਂ ਵੱਡੀਆਂ ਵੱਡੀਆਂ ਇਮਾਰਤਾਂ, ਉੱਥੇ ਜਗਮਗ ਜਗਮਗ ਹੋਣ ਲੱਗ ਗਈ।
ਹਾਂਜੀ, ਹਾਂਜੀ।
ਪਰੰਤੂ ਤੁਸੀਂ ਕਹਿੰਦੇ ਆ ਵੀ ਉਹ ਸਾਨੂੰ ਨਹੀਂ ਚਾਹੀਦੀ ਇੱਧਰਲੇ ਪਾਸੇ, ਹੁਣ ਤਾਂ ਇੱਧਰਲੇ ਪਾਸੇ ਚੰਡੀਗੜ੍ਹ ਤੋਂ ਉਰੇ ਤੱਕ ਪਹੁੰਚ ਗਈ।
ਬਾਜੀ, ਉਹਨਾਂ ਦਾ ਤਾਂ ਦੀਵਾ ਬਲ ਗਿਆ, ਸਾਡਾ ਤਾਂ ਦੀਵਾ ਬੁਝ ਗਿਆ। ਉਹਨਾਂ ਦੀ ਤਾਂ ਲਾਈਟ ਬਲ ਗਈ, ਜਿਮੀਦਾਰ ਦਾ ਦੀਵਾ ਬੁਝ ਗਿਆ। ਅਸੀਂ ਤਾਂ ਸਾਰੀ ਪੰਜ ਪੁਸ਼ਤਾਂ ਤਾਂ ਮੈਨੂੰ ਦੇਖਦਿਆਂ ਨੂੰ ਹੋ ਗਈਆਂ। 20 ਸਾਲ ਦੀ ਪੁਸ਼ਤ ਹੁੰਦੀ, 85 ਸਾਲ ਹੋ ਗਏ। ਪੰਜ ਪੁਸ਼ਤਾਂ ਦੀ ਅਸੀਂ ਫਿਰ ਖੇਲ ਖੇਲਦੇ, ਕੁੜੀਆਂ ਵੀ ਵਿਆਹੁੰਦੇ, ਭੋਗ ਵੀ ਪਾਉਂਦੇ, ਦਾਨ ਵੀ ਕਰਦੇ ਐ, ਦਾਣੇ ਵੀ ਦਿੰਦੇ ਗੁਰਦੁਆਰੇ, ਹਰੇਕ ਤੋਂ ਦਾਨ ਕਰਦੇ ਜਿੰਨਾ ਕੁ ਸਾਤੇ ਜਿਮੀਦਾਰ ਤੇ ਸਰਦਾ ਹੈ। ਅਸੀਂ ਕਿੱਥੇ ਦਿਖਾਉਂਗੇ?
ਜਦ ਕੋਈ ਆਪਣਾ ਰੋਡ ਨਿਕਲਦਾ ਜਾਂ ਨਹਿਰ ਨਿਕਲਦੀ ਹੈ, ਉਹ ਜ਼ਮੀਨ ਜਿਮੀਦਾਰ ਦੀ ਜਿਵੇਂ ਬ੍ਰੈਡ ਹੁੰਦਾ ਨਾ, ਉਹ ਤਿੰਨ ਖੁੰਝੀ ਰਹਿ ਜਾਂਦੀ ਹੈ
ਹੂੰ।
ਹਾਂ
ਨਾ, ਇੱਧਰ ਤਿੰਨ ਖੁੰਝੀ, ਉੱਧਰ ਤਿੰਨ ਖੁੰਝੀ, ਉਹ ਕਿਸੇ ਕੰਮ ਨਹੀਂ ਰਹਿ ਜਾਂਦੀ।
ਜਿੱਦਾਂ ਬ੍ਰੈਡ ਦਾ ਪੀਸ ਗੱਭੇ ਤੇ ਕੱਟ ਦਈਦਾ,
ਹਾਂ, ਕਰਨਾ।
ਹਾਂ, ਬਿਲਕੁਲ ਉਹ ਕੰਮ
ਵਾਹ,
ਉਹ ਤਕੋਣਾ ਦੋ ਬਣ ਗਈਆਂ।
ਹੋ ਜਾਂਦਾ।
ਹਾਂ, ਗੱਬੇ ਨੂੰ ਕੱਢਤੀ, ਕੱਢ ਦਿੰਦੇ।
ਹਾਂ ਜੀ, ਹਾਂ ਜੀ। ਉਹ ਨਾ ਉਹ ਕਿਤੇ ਵੇਚਣ ਦੇ ਲਾਇਕ ਰਹਿੰਦੀ ਹੈ ਨਾ ਕੁਛ।
ਉਹ ਤਾਂ ਜੀ ਛੌਰੇ ਨਹੀਂ ਮਾਰ ਲੈਣੀ।
ਜਿਹੜੀ ਤੁਸੀਂ ਗੱਲ ਕਹਿੰਦੇ ਵੀ ਉਹਨਾਂ ਨੇ ਆਪਣਾ ਦੀਵਾ ਜਗਾ ਲਿਆ, ਤੁਹਾਡਾ ਦੀਵਾ ਗੁੱਲ।
ਸਾਡਾ ਸਾਰਾ ਦਾ ਗੁੱਲ ਹੋ ਗਿਆ।
ਅੱਛਾ, ਆ ਦੇਖ ਰਹੇ ਨੇ ਸਰੋਤੇ ਸਾਡੇ ਔਰ ਬਾਪੂ ਗੁਰਬਚਨ ਸਿੰਘ ਜੀ ਮੇਰੇ ਨਾਲ ਨੇ, ਮਾਵੀ ਜੀ, ਔਰ ਇਹਨਾਂ ਨੂੰ ਪਿੰਨੀਆਂ ਵਾਲਾ ਬਾਬਾ ਵੀ ਕਹਿੰਦੇ ਨੇ।
ਹਾਂ ਹਾਂਜੀ।
ਕਿਸਾਨੀ ਅੰਦੋਲਨ ਵਿੱਚ ਬੜਾ ਯੋਗਦਾਨ ਪਾਇਆ। ਅੱਜ ਮੈਂ ਇਹਨਾਂ ਕੋਲ ਆਇਆ, ਮੈਂ ਤਾਂ ਆਇਆ ਸੀ ਬਾਪੂ ਵੀ ਚਲ ਵਧੀਆ ਕੰਮ ਹੋ ਰਿਹਾ ਹੈ, ਤੂੰ ਖੁਸ਼ ਹੋਣਾ ਤੂੰ?
ਮੈਂ ਖੁਸ਼ ਕਿੱਥਾਂ ਹੋਣਾ? ਬਸ ਤੈਨੂੰ ਇੱਕ ਗੱਲ ਦੱਸ ਵੀ ਜੇ ਤੁਸੀਂ ਖੈੜ ਦੀ ਗੱਲ ਕਰੀ, ਉਹਨਾਂ ਦੀਆਂ ਲਾਈਟਾਂ ਜਗਣੀਆਂ, ਵਾਕਈ ਸਜੂਗੇ ਪਏ ਵੇ, ਪਰ ਜਿਮੀਦਾਰ ਦੀਆਂ ਤਾਂ ਲਾਈਟਾਂ ਬੁੱਝ ਗਈਆਂ।
ਉਹ ਜਿਹੜੇ ਉੱਥੇ ਘਰ ਸੀਗੇ, ਜਿੱਦਾਂ ਹੁਣ ਆਪਾਂ ਖੈੜ ਤੋਂ ਉਰਲੇ ਪਾਸੇ ਨੂੰ ਆਉਂਦੇ ਹਾਂ ਮਾੜਾ ਜਿਹਾ, ਬਾਹਰਲੇ ਪਾਸੇ ਨੂੰ ਕੁਰਾਲੀ ਵੱਲ ਨੂੰ, ਉੱਥੇ ਬਹੁਤ ਬੜੀਆਂ ਬੜੀਆਂ ਮਾਰਕੀਟਾਂ ਬਣ ਗਈਆਂ ਹਨ।
ਹਾਂਜੀ।
ਪਹਿਲਾਂ ਮੈਨੂੰ ਯਾਦ ਹੈ ਉੱਥੇ ਨਾ ਘਰ ਹੁੰਦੇ ਸੀਗੇ ਬਿਨਾਂ ਪਲਸਤਰ ਵਾਲੇ।
ਹਾਂਜੀ।
ਠੀਕ ਹੈ ਨਾ, ਵਿਹੜੇ ਸੀਗੇ ਪੁਰਾਣੇ ਸਟਾਈਲ ਦੇ ਵਿੱਚ, ਵਿੱਚ ਇੱਕ ਇੱਕ ਤੂਤ ਵੀ ਲੱਗਿਆ ਹੋਇਆ ਵਿਹੜਿਆਂ 'ਚ।
ਹਾਂ, ਵਿਹੜਿਆਂ 'ਚ।
ਉਹ ਬੱਕਰੀਆਂ ਬੰਨ੍ਹੀਆਂ ਹੁੰਦੀਆਂ ਸੀਗੀਆਂ।
ਹਾਂਜੀ।
ਹੁਣ ਉਹ ਜਗ੍ਹਾ ਖਰੀਦ ਲਈ ਸਰਮਾਏਦਾਰਾਂ ਨੇ, ਉੱਥੇ ਬਣਾ ਤਾ ਸਾਰਾ ਕੁਛ।
ਹਾਂਜੀ। ਹਾਂਜੀ।
ਉਹਨਾਂ ਨੂੰ ਕੀਮਤ ਵੀ ਮੈਨੂੰ ਲੱਗਦਾ ਘੱਟ ਮਿਲੀ। ਤੁਸੀਂ ਕਿਆ ਕਹਿੰਦੇ ਆ, ਉਹਨਾਂ ਦੇ ਬੱਚੇ?
ਉਹਨਾਂ ਦੇ ਬੱਚੇ ਤਾਂ ਬੇਕਾਰ ਹੋ ਗਏ ਜੀ, ਉਹ ਤਾਂ ਦਿਹਾੜੀ ਜੋਗੇ ਰਹਿ ਗਏ। ਕਿਆ ਕਰੂੰਗੇ ਉਹ? ਆਪਣੇ ਜੇ 2 ਵਿੱਘੇ ਜ਼ਮੀਨ ਆ, ਉਹ 'ਚ ਸਬਜ਼ੀ ਲਾ ਲੂ, ਰੋਜ਼ ਸਬਜ਼ੀ ਵੇਚੂਗਾ, ਭਿੰਡੀਆਂ ਲਾ ਲੈ, ਮਿਰਚਾਂ ਲਾ ਲੈ, ਰੁਪਈਆ 500-700 ਵੱਟ ਕੇ ਤਾਂ ਲਿਆਊ ਵਿੱਘੇ ਤੇ।
ਉਹ ਖਤਮ ਹੋ ਗਈ ਜਗ੍ਹਾ।
ਉਹ ਖਤਮ ਹੋ ਗਿਆ, ਕੱਟ ਆਫ ਹੋ ਗਿਆ ਉਹ ਗੱਲ ਤੇ ਜ਼ਮੀਨ ਗੱਲ ਤੇ ਜ਼ਿਮੀਂਦਾਰ ਤਾਂ।
ਉਹ ਬੱਚੇ, ਮੈਨੂੰ ਕਿਸੇ ਨੇ ਦੱਸਿਆ, ਕਿਸੇ ਦੀ ਇੰਟਰਵਿਊ ਕਰ ਰਿਹਾ ਸੀਗਾ ਮੈਂ ਬਜ਼ੁਰਗ ਦੀ, ਉਹ ਕਹਿੰਦਾ ਉਹਨਾਂ ਦੇ ਬੱਚੇ ਤਾਂ ਇਹਨਾਂ ਦੇ ਇੱਥੇ ਉਹ ਲੱਗੇ ਹੋਏ ਆ, ਸਿਕਿਉਰਿਟੀ ਗਾਰਡ ਲੱਗੇ ਹੋਏ ਆ ਹੁਣ।
ਹਾਂਜੀ।
ਜਿਹੜੇ ਮਾਲਕ ਸੀਗੇ ਉਹ ਦਰਾਂ ਪਰ ਖੜ੍ਹੇ ਆ ਸਿਕਿਉਰਿਟੀ ਗਾਰਡ ਬਣ ਕੇ। ਗੱਲ ਸਹੀ ਹੈ?
ਗੱਲ ਸਹੀ ਹੈ ਜੀ। ਸਿਕਿਉਰਿਟੀ ਗਾਰਡ ਗੱਲ ਕਿਆ ਕਰੂਗਾ ਜੀ? 10,000 ਰੁਪਏ ਦਾ ਕਿਆ ਹੁੰਦਾ? 12 ਗੱਲ 12,000 ਗੱਲ ਤਾਂ 10-10 ਹਜ਼ਾਰ ਤਾਂ ਬਿੱਲ ਆਉਂਦਾ।
ਇਹਨਾਂ ਸਰੋਤਿਆਂ ਨਾਲ ਬਾਪੂ ਗੱਲ ਕਰੀਏ ਵੀ ਜਦੋਂ ਕੋਈ ਜਗ੍ਹਾ ਜ਼ਮੀਨ ਵਿਕ ਜਾਂਦੀ ਹੈ, ਕੋਈ ਸਰਮਾਏਦਾਰ ਖਰੀਦ ਲੈਂਦਾ ਆ ਕੇ, ਇੱਕ ਵਾਰੀ ਕੀਮਤ ਦੇ ਜਾਂਦਾ ਆਪਣੇ ਹਿਸਾਬ ਨਾਲ, ਉਹ ਜਗ੍ਹਾ ਹੁਣ ਵਿਕ ਗਈ, ਉਹਦੇ ਪੈਸੇ ਉਹਨਾਂ ਨੂੰ ਦੇ ਤੇ, ਤੇ ਤੂੰ ਕਹਿੰਦਾ ਵੀ ਨੁਕਸਾਨ ਹੋ ਗਿਆ।
ਹਾਂਜੀ। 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 ਹਾਂਜੀ।
ਨੁਕਸਾਨ ਕਿੱਦਾਂ ਹੋ ਗਿਆ?
ਮੈਂ ਤੁਹਾਨੂੰ ਜੀ ਇੱਕ ਗੱਲ ਨਿਬੇੜਤੀ ਵੀ ਜ਼ਮੀਨ ਦਾ ਤਾਂ ਮੁੱਲ ਹੀ ਨਹੀਂ, ਜ਼ਮੀਨ ਦੇ ਪੈਸੇ ਦੇ ਦਿੱਤੇ, ਹੁਣ ਤਾਂ ਅਸਮਾਨ ਵਿਕ ਰਿਹਾ।
ਉਹ ਕਿੱਦਾਂ?
ਉਹ ਅਸਮਾਨ ਵਿਕਦਾ, 30-30 ਮੰਜ਼ਲਾਂ ਖੜ੍ਹੀਆਂ ਕਰਤੀਆਂ, 25-25, 24-24, ਉਹਨਾਂ ਦੇ ਪੈਸੇ ਦੇ ਦਿੱਤੇ ਜ਼ਿਮੀਂਦਾਰ ਨੂੰ ਉਹਨਾਂ ਨੇ, ਉਹਨਾਂ ਧਰਤੀ ਦੇ ਪੈਸੇ ਦੇ ਦਿੱਤੇ ਇੱਕ ਕਨਾਲ ਦੇ। ਕਨਾਲ ਮਾ 6-6 ਮਰਲੇ ਦੀਆਂ, 4-4 ਮਰਲੇ ਦੀਆਂ ਚਾਰ ਕੋਠੀਆਂ ਪੈ ਜਾਣੀਆਂ, ਉੱਪਰ ਕਿੰਨੇ 30 ਮੰਜ਼ਲਾਂ ਜਾਣੀਆਂ, ਫਿਰ ਉਹਨਾਂ ਦੇ ਪੈਸੇ ਤਾਂ ਹੀ ਦਿੱਤੇ। ਉਹ ਤਾਂ ਅਸਮਾਨ ਵੇਚ ਰਿਹਾ ਇੱਕ ਪੈਰ ਜਮਾ ਕੇ, ਉਹਨਾਂ ਨੇ ਪੈਰ ਰੱਖ ਲਿਆ ਧਰਤੀ ਪਰ, ਮਾਲਕ ਬਣ ਗਏ। ਇਸ ਪਰ ਸਾਰੀ ਕਰੀ ਜਾਣੀ ਉਹਨਾਂ ਨੇ। ਅਸਮਾਨ ਵੇਚ ਲਏ, ਜ਼ਮੀਨ ਦਾ ਜ਼ਿਮੀਂਦਾਰ ਤੇ ਲੈ ਲਈ, ਇਹਦਾ ਬੌਲਾ ਹੈ।
ਉਹਨੂੰ ਨਹੀਂ ਪਤਾ ਲੱਗਿਆ ਕਿਆ ਹੋ ਗਿਆ ਮੇਰੇ ਨਾਲ।
ਕਿਆ ਹੋ ਗਿਆ। ਇੱਕ ਹੋਰ ਗੱਲ ਦੱਸਦਾ ਤੁਹਾਨੂੰ। ਇਹਨੂੰ ਮਹਾਜਨ ਜਾਤ ਹੈ, ਇਹਨੂੰ 50 ਸਾਲ ਪਹਿਲਾਂ ਅਕਲ ਆਉਂਦੀ, ਪਹਿਲਾਂ ਸੋਚਣ ਦਾ ਵੀ ਆਹ ਕੰਮ ਮੈਂ ਕਿਹੜਾ ਕਰਨਾ। ਮੁਸਲਮਾਨ ਮੌਕੇ ਪਰ ਜ਼ਿਮੀਂਦਾਰ ਜਾਂ ਕੰਮ ਵਿਗੜ ਜਾਂਦਾ ਨਾ, ਬਾਅਦ ਮਾ ਸੋਚਦਾ, ਉਹ ਮੈਂ ਮਕਾਨ ਦਾ ਮੂੰਹ ਕਿੱਧਰ ਨੂੰ ਕਰ ਲਿਆ, ਆਹ ਖੁਰਲੀ ਕਿੱਧਰ ਕਰ ਲਈ, ਆਹ ਰਸੋਈ ਗਲਤ ਪਾ ਲਈ।
ਉਹ ਬਾਅਦ ਚ ਗੱਲਾਂ ਕਰਦਾ।
ਉਹ ਬਾਅਦ ਮਾ ਇਹਦਾ ਅਕਲ ਨਹੀਂ ਪੈਂਦੀ।
ਮੈਂ ਤਾਂ ਧੱਕੇ ਨਾਲ ਸਾਈਨ ਕਰਾ ਲਏ, ਫਿਰ ਕਿਹੜਾ ਸਾਈਨ ਕਰ ਦਿੰਦਾ ਉਈਓ। ਹਾਂ।
ਵੀ ਧੱਕੇ ਨਾਲ ਸਾਈਨ ਕਰਾ ਕੇ ਵੀ ਮੈਂ ਨਹੀਂ ਸੀ ਕਰਨੇ।
ਹਾਂ, ਕਹਿ ਦਿੰਦੇ, ਕਹਿ ਕਹਾਵਤ ਹੈ।
ਇਹ ਹੁਣ ਵੀ ਕਹਿੰਦੇ ਹੋਣਗੇ ਫਿਰ ਉਹ ਜਦੋਂ ਉੱਪਰ ਵਿਕ ਰਹੀਆਂ, ਉੱਪਰ ਇਮਾਰਤਾਂ ਬਣ ਬਣ ਕੇ, ਮੰਜ਼ਿਲਾਂ ਬਣ ਬਣ ਕੇ ਵਿਕ ਰਹੀਆਂ, ਉਹ ਬੱਕਰੀਆਂ ਵਾਲੇ ਬਾਬੇ ਤਾਂ ਕਹਿੰਦੇ ਹੋਣੇ ਵੀ ਥੱਲੇ ਸਾਡੇ ਤਾਂ ਪੈਰ ਰੱਖਣ ਨੂੰ ਜਗ੍ਹਾ ਲਈ ਹੈ, ਸਾਰਾ ਕੁਝ ਕਰ ਗਏ।
ਹੁਣ ਆ ਤਾਂ ਉਹਨਾਂ ਦਾ ਖਿਆਲ ਮੈਂ ਨਹੀਂ ਤਾਂ, ਜੇ ਆ ਪਤਾ ਹੁੰਦਾ ਉਹ ਤਾਂ ਆਪੇ ਪਾ ਲੈਂਦੇ, ਆਪੇ ਆਪੇ ਮੰਜ਼ਲਾਂ ਪਾ ਕੇ ਆਪਣਾ ਰੋਟੀ ਤਾਂ ਖਾਂਦੇ ਤੇ ਹੁਣ ਨੌਕਰੀ ਕਰਦੇ।
ਸਿਕਿਉਰਿਟੀ ਗਾਰਡ ਲੱਗੇ।
ਹਾਂ, ਸਿਕਿਉਰਿਟੀ 10-12 ਹਜ਼ਾਰ ਮੈਂ ਕਿਹਾ ਹੁੰਦਾ, ਕੋਈ ਗੱਲ ਨਹੀਂ, ਤੇਰੇ ਨਹੀਂ ਪੂਰਾ ਹੁੰਦਾ।
ਮਾਲਕ ਤੇ ਨੌਕਰ ਬਣ ਗਏ।
ਹਾਂਜੀ,
ਉਹਦਾ ਫਿਰ ਮਾਲਕ ਤੇ ਨੌਕਰ ਬਣ ਗਏ।
ਆ ਮਾਲਕ ਤੇ ਨੌਕਰ ਬਣ ਗਏ ਫਿਰ ਉਹ।
ਹਾਂਜੀ।
ਹੁਣ ਇਹਦਾ ਹੱਲ ਕਿਆ, ਹੁਣ ਤੁਸੀਂ ਕਿਆ ਸੁਝਾਅ ਕਰਦੇ ਹੋ? ਹੁਣ ਜਿਹੜਾ ਚੰਡੀਗੜ੍ਹ ਇੱਧਰ ਨੂੰ ਵੱਧਦੀ ਆ ਰਹੀ ਹੈ, ਇੱਧਰਲੇ ਪਾਸੇ ਤੱਕ ਪਹੁੰਚ ਗਈ, ਮੁੰਦੋਂ ਸੰਗਤੀਆਂ 'ਚ ਅਸੀਂ ਬੈਠੇ ਹਾਂ ਇਸ ਟਾਈਮ।
ਹਾਂਜੀ।
ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਠੀਕ ਹੈ ਨਾ ਜੀ?
ਹਾਂਜੀ। ਹਾਂਜੀ।
ਰੋਪੜ ਕਿੰਨਾ ਕੁ ਗਾਂਹ ਸ਼ੁਰੂ ਹੁੰਦਾ ਜਾ ਕੇ ਜ਼ਿਲ੍ਹਾ?
15 ਕਿਲੋਮੀਟਰ ਉਹ ਰੋਪੜ ਦੀ ਆ, 1.5 ਮੀਲ ਪਰ ਦੋ ਪਰ ਭੂਪਨਗਰ ਰੋਪੜ ਚ ਹੈ।
ਭੂਪਨਗਰ ਰੋਪੜ 'ਚ ਹੈ, ਮਤਲਬ ਇੱਕ ਤਰ੍ਹਾਂ ਦਾ ਮੋਹਾਲੀ ਜ਼ਿਲ੍ਹੇ ਦਾ ਆਖਰੀ ਪਿੰਡ ਜਿਹਾ ਕਹਿ ਲਓ ਆਪਾਂ।
ਹਾਂ, ਉਹ ਬਾਖੀਰੀ ਉਹ ਹੈ, ਇੱਕ ਦੋ ਪਿੰਡ ਗਾਹਾਂ ਹੈ।
ਉਹ ਤਾਂ ਮੋਹਾਲੀ ਜ਼ਿਲ੍ਹਾ ਸਾਰਾ ਚੀਰ ਕੇ ਰੋਪੜ 'ਚ ਵੀ ਜਾ ਵੜੇ, ਬਿੰਦਰਖ ਤੱਕ ਪਹੁੰਚ ਗਏ।
ਹਾਂਜੀ, ਹਰੀਪੁਰ ਤੱਕ ਜਾ ਰਹੇ, ਪੁਰਖਾਲੀ ਤੱਕ।
ਉਹ ਸਾਰਾ ਜਿਹੜਾ ਇਲਾਕਾ ਜੰਗਲ ਬਿਆਬਾਨ, ਜਿੱਥੇ ਕੁਦਰਤ ਪੂਰੀ ਪ੍ਰਫੁੱਲਤ ਹੈ, ਉਹ ਸਭ ਉਹਨਾਂ ਨੇ ਖਾਣੀ ਹੈ।
ਇਹ ਤਾਂ ਹਾਂ ਖਾਣੀ ਹੈ ਇਹਨਾਂ ਨੂੰ। ਜਿਹੜਾ ਨਕਸ਼ਾ ਬਣਦਾ ਜੀ, ਇਹ 100 ਸਾਲ 50 ਸਾਲ ਪਹਿਲਾਂ ਬਣਿਆ ਵਾ ਅੱਜ ਤੇ।
ਹਾਂ, ਅੱਛਾ,
ਹਾਂ, ਮੈਨੂੰ ਇੱਕ ਬਜ਼ੁਰਗ ਨੇ ਗੱਲ ਦੱਸੀ ਤੀ, ਮੈਂ ਦੱਸਦਾ ਤੁਹਾਨੂੰ।
ਉਹ ਕਿੱਦਾਂ? ਹੂੰ
ਉਹ ਮਹਿਕਮੇ ਚ ਲੱਗਿਆ ਵਾ ਤਾ ਨਕਸ਼ੇ ਵਾਲੇ ਮਾ, ਉਹਨੇ ਦੱਸਿਆ ਤਾ, ਕਹਿੰਦਾ ਵੀ ਜਿਹੜੀ ਹਰੀਪੁਰ ਪਿੰਡ ਹੈ, ਇੱਥੇ ਜੇਲ੍ਹ ਬਣਨੀ ਹੈ ਨਿਊ ਚੰਡੀਗੜ੍ਹ ਦੀ,
ਹੂੰ ਅੱਛਾ, ਹਾਂ, ਅੱਛਾ, ਹਰੀਪੁਰ ਪਿੰਡ 'ਚ।
ਹਰੀਪੁਰ ਪਿੰਡ ਚ। ਮੈਨੂੰ ਦੱਸਿਆ ਬਾਈ, ਪੱਕਾ ਨਕਸ਼ਾ ਦਿਖਾਇਆ ਬੰਦੇ ਨਾਲ ਬੰਦੇ ਨੂੰ।
ਪੱਕੀ ਗੱਲ ਹੈ?
ਹਾਂ, ਪੱਕੀ ਗੱਲ ਹੈ, ਇੱਟ ਵਰਗੀ ਗੱਲ ਹੈ। ਇਹ ਨਕਸ਼ਾ ਕਿਤੇ ਰੋਡਾਂ ਦਾ ਹੁਣ ਪਾਸ ਹੋਇਆ,
ਸਕੀਮਾਂ ਪਹਿਲਾਂ ਲੱਗੀਆਂ ਹੋਈਆਂ।
ਇਹ ਸਕੀਮਾਂ ਪਹਿਲਾਂ ਹੈ ਜੀ।
ਅੱਛਾ,
20 ਸਾਲ ਤਾਂ ਚੰਡੀਗੜ੍ਹ ਨੂੰ ਆਨੰਦਗੜ੍ਹ ਪੈਂਦਾ ਹੋ ਗਿਆ, ਫਿਰ ਨਿਊ ਚੰਡੀਗੜ੍ਹ ਹੋ ਗਈ। ਪਹਿਲਾਂ ਆਨੰਦਗੜ੍ਹ ਤਾਂ ਪਹਿਲਾਂ ਹੋਰ ਕੁਝ ਕਹਿੰਦੇ ਹੋਣੇ ਵੀ ਰਾਹ ਬਣਾਉਣਾ, ਤਿੰਨ ਨਾਂ ਤਾਂ ਇਹਦੇ ਬਦਲ ਲਏ ਚਾਰ।
ਇਹ ਆਪਣਾ ਵਿਰਸਾ, ਹੁਣ ਤੁਸੀਂ ਬੈਠੇ ਆ ਮੇਰੇ ਕੋਲ ਹੈ, ਦਾੜਾ ਪ੍ਰਕਾਸ਼ ਕੀਤਾ ਹੋਇਆ ਐਨ ਵਧੀਆ, ਆਪਣੇ ਮੋਟਰ ਪਰ ਬੈਠੇ ਆ ਔਰ ਕਿੰਨਾ ਚੰਗਾ ਵਧੀਆ ਲੱਗਦਾ ਹੈ।
ਹਾਂਜੀ ਹਾਂਜੀ। ਮੈਂ ਕਹਿੰਦਾ
ਇਹ ਕਹਿੰਦੇ ਵੀ ਤੁਹਾਨੂੰ ਸੂਟ ਬੂਟ ਪਵਾ ਕੇ ਨਾ ਜੀ ਅਸੀਂ ਗੱਡੀ ਵਧੀਆ ਤੇ ਉੱਚੀ ਗੱਡੀ 'ਚ ਬਿਠਾ ਦਈਏ ਤਾਂ ਉਹਦੇ 'ਚ ਤੁਹਾਨੂੰ ਸਵਾਦ ਨਹੀਂ ਆਊਗਾ?
ਹਾਂਜੀ, ਸਵਾਦ ਕਾਹਦਾ ਹੁਣ ਜੀ? ਜਦ ਤੈਨੂੰ ਮੈਂ ਕੇ ਗੱਲ ਦੱਸਤੀ, ਜਦ ਸਾਡੇ ਪਤੇ ਜ਼ਮੀਨ ਗਈ, ਸਭ ਕੁਝ ਗਿਆ, ਸਵਾਦ ਨੂੰ ਕਿਆ ਕਰੂੰਗੇ?
ਜ਼ਮੀਨ ਤਾਂ ਜੱਟ ਦੀ ਮਾਂ ਹੁੰਦੀ ਹੈ।
ਉਹਦਾ ਪੈਸਿਆਂ ਦਾ ਤਾਂ ਥੋੜੇ ਚਿਰ ਦੇ ਝੂਟਾ ਹੈ, ਸਾਲ ਦੋ ਸਾਲ ਮੈਂ ਤਾਂ ਮੁੱਕ ਲੈਣੇ, ਕੀ ਇਹਦਾ ਕੰਮ ਨਹੀਂ ਕਰਨਾ।
ਅਸੀਂ ਤਾਂ ਜੇ ਅਸੀਂ ਕੰਮ ਕਰਦੇ ਹਾਂ, ਸਾਡੀ ਰੋਟੀ ਲੈ ਕੇ ਆਊਂ, ਗੈਲ ਦੋ ਟੱਕ ਗਡਾਈ ਦੇ ਵੀ ਲਵਾਉਂਗੇ, ਗੈਲ ਚਰੀ ਵੀ ਵਢਾਉਂਗੇ, ਗਡਾਈ ਕਰੂੰਗੇ, ਹੋਰ ਕੰਮ ਕਰਾਉਂਗੇ। ਇਹਨਾਂ ਦੇ ਵਿੱਚ, ਇਹਨਾਂ ਦਾ ਜਿੱਦਣ ਪੈਸਾ ਕੇ ਚੱਕ ਠਾਰ
ਨਸ਼ਿਆਂ ਪਰ ਲੱਗ ਜਾਣਾ ਬੱਚਿਆਂ ਨੇ।
ਨਸ਼ਿਆਂ ਪਰ ਲੱਗ ਜਾਣਾ ਬੱਚਿਆਂ ਨੇ।
ਅੱਗੇ ਲੱਗੇ ਹੀ ਆ ਕੁੰਭੜਾ ਸਵਾਣੇ ਵਿੱਚ ਜਿਹੜੀ ਜ਼ਮੀਨ ਹੈਗੀ ਤੀ।
ਹਾਂ।
ਇਹਦਾ ਹੁਣ ਫਿਰ ਹੱਲ ਕਿਆ, ਤੁਸੀਂ ਕਿਆ ਕਹਿੰਦੇ ਹੋ, ਕਿਆ ਚਾਹੁੰਦੇ ਹੋ ਤੁਸੀਂ, ਕਿਆ ਹੋਵੇ?
ਮੈਂ ਤਾਂ ਕਹਿੰਦਾ ਜੀ ਬੰਦ ਚਾਹੀਦੇ, ਅੱਗੇ ਵੀ ਤਾਂ ਚੱਲਦਾ ਹੀ ਕੰਮ।
ਵੀ ਨਾ ਵੇਚੇ, ਜਿਮੀਦਾਰ ਨੂੰ ਕਿਆ ਸਲਾਹ ਤੁਹਾਡੀ?
ਮੈਂ ਤਾਂ ਕਹਿੰਦਾ ਵੀ ਜ਼ਮੀਨਾਂ ਦਓ ਨਾ, ਵੀ ਤੁਸੀਂ ਮਾਰੇ ਜੂਗੇ।
ਉਹ ਤਾਂ ਦੇਖੋ ਦੇਖੀ ਜਦੋਂ ਕਰੋੜ ਕਰੋੜ ਰੁਪਇਆ।
ਦੇਖੋ ਤੁਸੀਂ ਜੀ, ਅੰਬਾ ਲੈ ਕੇ ਮੈਂ ਕਹਿੰਦਾ ਬਠਿੰਡਾ ਗਿਆ, ਲੁਧਿਆਣੇ ਤੱਕ ਦਾ ਤਾਂ ਗਾਹਾਂ ਮੈਂ ਗਿਆ ਵਾ। ਮੈਂ ਕਹਿੰਦਾ ਪੰਜ ਛੇ ਘਰ ਤੇ ਉਰੇ ਤੱਕ ਰੋਡ। ਫਿਰ ਕਿੰਨੀ ਜ਼ਮੀਨ ਦਾ ਪੰਜਾਬ ਤਾਂ ਤਬਾਹ ਕਰਤਾ, ਲੀਰੋ ਲੀਰ ਕਰਤਾ, ਉਹ ਬਣਾਤਾ ਕਿਆ ਕਹਿੰਦੇ ਬ੍ਰੈਡ ਦਾ ਪੀਸ ਜ਼ਮੀਨ ਸਾਡੀ।
ਨਹੀਂ, ਉਹ ਤਾਂ ਜਦੋਂ ਆਉਂਦੇ ਨੇ ਜੀ ਬੜੀ ਸਾਰੀ ਗੱਡੀ ਵਿੱਚ, ਐ ਕਰੋੜਾਂ ਕਰੋੜਾਂ ਰੁਪਇਆ ਵੰਡ ਕੇ ਸਰਮਾਏਦਾਰ ਜਦੋਂ ਖਰੀਦਦੇ ਆ, ਜੱਟ ਤਾਂ ਜਦੇ ਤਿਲਕ ਜਾਂਦਾ।
ਹਾਂ ਜੀ ਹਾਂ, ਉਹਦਾ ਨਾਲ ਇਹਨੂੰ ਘਮੇਰ ਛੇਤੀ ਚੜ੍ਹਦੀ ਜੱਟ ਨੂੰ ਪੈਸੇ ਆਏ ਤੇ।
ਹੈਂ? ਪੈਸੇ ਆਏ ਤੇ ਘਮੇਰ ਚੜ੍ਹਦੀ ਹੈ।
ਹਾਂ ਹਾਂ, ਪੈਸੇ ਆਏ ਤੇ ਜੱਟ ਨੂੰ ਤਾਂ ਘਮੇਰ ਛੇਤੀ ਚੜ੍ਹ ਜਾਂਦੀ। ਇਹ ਤਾਂ ਥੋੜ੍ਹਾ ਜਿਹਾ ਦਬਿਆ ਰਿਹਾ ਨਾ, ਥੋੜ੍ਹਾ ਜਿਹਾ ਤਾਂ ਹੀ ਠੀਕ ਰਹਿੰਦਾ। ਇਹਦਾ ਸਿੰਗ ਵਿੱਚ ਹੀ ਚੱਕ ਲੈਂਦਾ।
ਫਿਰ ਤਾਂ ਸ਼ਾਮ ਨੂੰ ਕਤਲ ਕਰ ਦਿੰਦਾ।
ਹਾਂ।
ਅੱਛਾ, ਤੁਸੀਂ ਕਹਿੰਦੇ ਵੀ ਜੱਟ ਜੇ ਦਬਿਆ ਘੁੱਟਿਆ ਚੱਲੇ ਤਾਂ ਠੀਕ ਹੈ।
ਹਾਂ, ਠੀਕ ਹੈ। ਇਹ ਤਾਂ ਐਂ ਕਹਿੰਦਾ ਮੇਲੇ ਪਰ ਦਾਰੂ ਪੀ ਕੇ, ਕਹਿੰਦਾ ਨੋਟਾਂ ਕਾ ਗੁੜ ਪਕਾ ਦੂੰਗਾ।
ਨੋਟਾਂ ਨਾਲ?
ਗੁੜ।
ਗੁੜ ਪਕਾ ਦੂੰਗਾ?
ਹਾਂ, ਪਾਣੀ ਦਾ ਗੁੜ ਬਣਾ ਦੂੰਗਾ, ਰਸ ਦਾ ਗੁੜ ਬਣਾ ਦੂੰਗਾ ਕਹਿੰਦਾ।
ਝੋਕਾ ਲਾ
ਜੇ ਦਾਰੂ ਪੀ ਕੇ ਜੱਟ ਪਾ ਪੈਸੇ ਆ ਜਾਏ।
ਨੋਟਾਂ ਦਾ ਝੋਕਾ ਲਾ ਦੂੰਗਾ ਥੱਲੇ।
ਹਾਂ। ਆਹ ਜਿਹੜੀਆਂ ਮਾਰਦਾ ਫਲੋਟੀਆਂ ਫਿਰ।
ਬਹੁਤ ਬਹੁਤ ਸਿਆਣੇ ਵਧੀਆ ਜੱਟ ਵੀ ਹੈਗੇ ਆ।
ਬਹੁਤ ਸਿਆਣੇ ਹੈਗੇ।
ਬਹੁਤ ਸਿਆਣੇ ਜ਼ਿਮੀਂਦਾਰ ਹੈਗੇ ਆ, ਬੜੇ ਅਕਲ ਵਾਲੇ।
ਸਾਰੀ ਦੁਨੀਆ ਇਕਸਾਰ ਨਹੀਂ ਨਾ ਹੁੰਦੀ। ਹਾਂ। ਹਾਂ, ਚੰਗੇ ਵੀ ਹੁੰਦੇ ਵਿੱਚ।
ਜਿਹਨੇ ਜ਼ਮੀਨ ਵੇਚਤੀ ਫਿਰ ਉਹਦੀ ਅਕਲ ਕਾਹਦੀ ਵੀ?
ਅਕਲ ਕਾਹਦੀ ਗਈ?
ਚਲੋ, ਆਪਣੇ ਵੱਲੋਂ ਤਾਂ ਜਾਣੀ ਉਹ ਸੋਚ ਲੈਂਦਾ, ਨਿਆਣੇ ਵੀ ਦਬਾਅ ਪਾਉਂਦੇ ਆ, ਨਿਆਣੇ ਵੀ ਕਹਿੰਦੇ ਆ ਵੀ ਵੇਚ ਲੈ ਬਾਪੂ, ਉਹਨੇ ਵੇਚ ਲਈ, ਫਲਾਣੇ ਨੇ ਵੇਚ ਲਈ, ਉਹਦਾ ਮੁੰਡਾ ਥਾਰ ਚੱਕੀ ਫਿਰਦਾ।
ਫਿਰ ਉਹੀ ਤਾਂ ਮੈਂ ਗੱਲ ਕਰਦਾ, ਰੀਸ ਨੇ ਤਾਂ ਪੱਟਣੇ।
ਉੱਥੇ ਜ਼ਿਮੀਂਦਾਰ ਫਸ ਜਾਂਦਾ।
ਉੱਥੇ ਫਸ ਜਾਂਦਾ। ਉਹ ਝੂਟਾ 2 ਸਾਲ ਲਈ ਹੈ।
ਤੂੰ ਨਹੀਂ ਫਸਦਾ ਬਾਪੂ, ਹੈਂ?
ਹੈਂ?
ਤੂੰ ਨਹੀਂ ਫਸਦਾ ਜੇ ਤੇਰੇ ਕੋਲ ਆਵੇ? ਮੈਂ ਆ ਗਿਆ, ਮੰਨ ਲੈ ਤੇਰੇ ਕੋਲ ਆ ਗਿਆ ਮੈਂ।
ਮੈਂ ਤਾਂ ਨਹੀਂ ਅੰਗੂਠਾ ਲਾਉਂਦਾ।
ਹੈਂ?
ਮੈਂ ਤਾਂ ਨਹੀਂ ਅੰਗੂਠਾ ਲਾਉਂਦਾ। ਕਿਤੇ ਪੁਲਿਸ ਦੇ ਧੱਕੇ ਧੁੱਕੇ ਤੇ ਲਵਾ ਲਵੇ ਤਾਂ ਭਾਈ ਲਵਾ ਲਵੇ, ਮੈਂ ਤਾਂ ਨਹੀਂ ਲਾਉਂਦਾ।
ਭਾਵੇਂ ਜੋ ਮਰਜ਼ੀ ਦੇ ਦੇਵਾਂ ਮੈਂ।
ਹਾਂ। ਆ ਕੇ ਅਸੀਂ ਮੋਟਰ 'ਤੇ ਬੈਠੇ ਖੇਤ ਮਾ, ਅਸੀਂ ਕਿੱਥੇ ਬੈਠੂਗੇ?
ਅਸੀਂ ਤਾਂ ਰਾਜੇ ਹਾਂ ਉਰੇ ਆਪਣੀ ਮੋਟਰ ਤੇ ਬੈਠੇ।
ਚਾਹੇ 2 ਵਿੱਘੇ, ਚਾਹੇ 4 ਵਿੱਘੇ, ਚਾਹੇ ਕਿੱਲਾ ਮੇਰੇ ਪਾਸ, ਚਾਹੇ 2 ਕਿੱਲੇ, ਮੋਟਰ ਪਰ ਤਾਂ ਬੈਠਾ।
ਆਪਣੀ ਪਰ।
ਆਪਣੀ ਪਰ ਰੋਟੀ ਖਾ ਕੇ ਉਰੇ ਪਈਦਾ, ਪੱਖਾ ਲੱਗਿਆ ਵਾ ਫ੍ਰੀ, ਕੋਈ ਬਿੱਲ ਨਹੀਂ। ਹੈਂ, ਆ ਕੇ ਆਪਣਾ ਸੌਂ ਜੀਦਾ, ਹਵਾ ਆਉਂਦੀ ਆ ਨਿਊ ਚੰਡੀਗੜ੍ਹ ਕੰਨੀ ਤੇ।
ਉਹ ਦੂਰ ਤੇ ਆਂਦੀ ਨਾ, ਉਹ ਕਹਿੰਦੇ ਨੇੜੇ ਲਿਆਣਾ ਤੇਰੇ ਚੰਡੀਗੜ੍ਹ।
ਨਾ, ਨਾ, ਆਸਾਨ ਬਾਬਾ ਸੀ ਬਖਸ਼ੇ।
ਪਿੰਨੀਆਂ ਹੈਂ?
ਹਾਂ।
ਪਿੰਨੀ।
ਪਿੰਨੀ, ਹਾਂ, ਫਿਰ ਖਾਊਂਗੇ, ਰਲਾਊਂਗੇ, ਖਲਾਈਆਂ।
ਹੁਣ ਆ ਰਹੀਆਂ ਸਰਦੀਆਂ ਗਾਹਾਂ। ਰਲਾਊਂਗੇ ਪਿੰਨੀਆਂ। ਹੈਂ? ਉਹ ਕਿਸਾਨੀ ਅੰਦੋਲਨ ਵਿੱਚ ਵੀ ਤੁਸੀਂ ਚੰਗੀ ਤਹਿ ਬਿਠਾਈ ਤੀ ਸਾਰਿਆਂ ਦੀ।
ਰਲਾਊਂਗਾ। ਹਾਂ, ਹਾਂ, ਦੇਖ ਲੈ।
ਅੱਜ ਫੇਰ ਤੁਸੀਂ ਤਹਿ ਬਿਠਾਤੀ। ਹੈਂ?
ਹਾਂ।
ਕੰਨ ਖੋਲ੍ਹਤੇ ਸਾਰਿਆਂ ਦੇ। ਇਹ ਸੁਣਨ ਵਾਲੇ, ਦੇਖਣ ਵਾਲੇ ਜਿਹੜੇ ਆ ਨਾ ਜੀ, ਇਹ ਦੱਸਣਗੇ ਬਾਪੂ ਠੀਕ ਕਹਿੰਦਾ ਕਿ ਬਾਪੂ ਗਲਤ ਕਹਿੰਦਾ।
ਹਾਂਜੀ।
ਪੈਸਾ ਨਹੀਂ ਤੂੰ ਕਹਿੰਦਾ ਟਿਕਦਾ।
ਪੈਸਾ ਨਹੀਂ ਟਿਕਦਾ। ਮੈਂ ਕਹਿੰਦਾ ਜਿੱਕਣ ਬੰਗਾਲੇ ਰੋਕਦੇ ਸ਼ਿਕਾਰ ਨੂੰ ਵੀ ਇੱਧਰ ਨੂੰ ਨਾ ਨਿਕਲ ਜਾਏ, ਕੁੱਤਾ ਲਈ ਖੜ੍ਹੇ, ਕੁੱਤੇ ਤਿਆਰ ਆ, ਸੋਟੇ ਕੋਲ ਐ, ਛੇ ਪਾਸੇ ਖੜ੍ਹੇ ਹੁੰਦੇ, ਸ਼ਿਕਾਰ ਫੇਰ ਵੀ ਨਿਕਲ ਜਾਂਦਾ। ਵੀ ਪੈਸਾ ਤਾਂ ਰੋਕਣਾ ਬਹੁਤ ਔਖਾ।
ਪੈਸੇ ਨੇ ਮੁੱਕ ਜਾਣਾ, ਜਗ੍ਹਾ ਨਾ ਛੱਡੋ।
ਹਾਂ। ਜਗ੍ਹਾ ਨਾ ਛੱਡੋ, ਚਾਹੇ ਵਿੱਘਾ, ਚਾਹੇ 4 ਵਿੱਘੇ। ਵਿੱਘੇ ਮਾ ਤਾਂ ਤੂੰ ਲੱਖ ਦੀ ਪੈਦਾ ਕਰ ਲਾ ਸਾਲ ਮਾ, ਬੰਦਾ ਕਰਨੇ ਵਾਲਾ ਹੋਵੇ।
ਨਹੀਂ ਯਾਰ, ਇੱਥੇ ਤੇ ਮੇਰੀ ਸੁਣ ਗੱਲ, ਨੇੜੇ ਤੇ ਤੁਹਾਡਾ ਕਿਹੜਾ ਹਾਈਵੇ ਨਿਕਲ ਰਿਹਾ ਹੁਣ?
ਆ ਸਾਡੇ ਬੜੌਦੀ ਆ ਗਿਆ, ਪਟਿਆਲੇ, ਸਿੱਧਾ ਪਟਿਆਲੇ ਤੇ।
ਉਹਦੇ ਆਲੇ ਦੁਆਲੇ ਢਾਬੇ ਖੁੱਲ੍ਹਣਗੇ।
ਪਹਿਲਾਂ ਉੱਚਾ ਹੀ ਬਹੁਤ ਚੱਕਤਾ ਟਿੱਬਾ, ਪਾਪਾ ਕਾ ਭਰਤ, ਹਾਂ, ਉੱਚਾ ਹੀ ਬਹੁਤ ਚੱਕਤਾ, ਫਿਰ ਦਰਖਤ ਲਾ ਦੇਣੇ ਮਿੱਟੀ ਹਾਨੇ ਤੇ 10-10 ਗੱਤੇ ਲਾ ਕੇ ਲੈ ਲਈ ਜ਼ਮੀਨ, ਉਮਾ ਦਰਖਤ ਲਾ ਦੇਣੇ। ਉੱਥੇ ਸੂਰ ਸਾਰੀ ਫਸਲ ਝਾੜੂਗੇ, ਰਾਮ ਗਊਆਂ ਲੱਗ ਜਾਣੀਆਂ ਰਹਿਣ ਨਹੀਂ, ਇਹ ਜਿਹੜੀਆਂ ਫਿਰਦੀਆਂ, ਇਹਨਾਂ ਨੇ ਅਸੀਂ ਖਾ ਲੈਣੇ।
ਤੁਹਾਨੂੰ ਉਸ ਦਾ ਸੜਕ ਦਾ ਕੁਝ ਨਹੀਂ ਮਿਲਣਾ।
ਸਾਨੂੰ ਨਹੀਂ, ਬਸ ਸਾਨੂੰ ਜਿਹੜਾ ਮਿਲਿਆ ਉਹ ਖਾ ਲੈਣਾ।
ਹਾਂਜੀ ਸਰੋਤਿਓ, ਬਾਪੂ ਬਚਨੇ ਨਾਲ ਗੱਲਬਾਤ ਹੋਈ, ਮੋਟਰ ਤੇ ਬੈਠੇ ਸੀ ਬਾਪੂ ਦੇ। ਬਾਪੂ ਨੇ ਬਿਲਕੁਲ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਜਗ੍ਹਾ ਨਹੀਂ ਵੇਚਣੀ, ਭਾਵੇਂ ਕੁਝ ਹੋ ਜਾਵੇ, ਭਾਵੇਂ ਕਰੋੜਾਂ ਰੁਪਇਆ ਦੇ ਦੇਣ ਸਾਨੂੰ, ਸਾਨੂੰ ਨਹੀਂ ਚਾਹੀਦੀ ਕਹਿੰਦਾ। ਤੁਸੀਂ ਦੱਸਣਾ ਕਮੈਂਟ ਕਰਕੇ ਕਿ ਬਾਪੂ ਸਹੀ ਕਹਿੰਦਾ, ਤਰੱਕੀ ਹੋਣੀ ਚਾਹੀਦੀ ਹੈ, ਪੁਲ ਲੱਗਣੇ ਚਾਹੀਦੇ ਹਨ, ਕਲੋਨੀਆਂ ਵੱਡੀਆਂ ਵੱਡੀਆਂ ਖੇਤਾਂ ਵਿੱਚ ਆਉਣੀਆਂ ਚਾਹੀਦੀਆਂ ਹਨ। ਇਹ ਹੁਣ ਤੁਸੀਂ ਟਿੱਪਣੀ ਕਰਕੇ ਦੱਸਣਾ ਹੈ, ਆਪਣੀ ਰਾਏ ਜ਼ਰੂਰ ਦਿਓ। ਠੀਕ ਹੈ ਬਾਪੂ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।